ਥਰਡ ਹੈ ਕਿ ਤੁਸੀਂ ਮੈਸਟਰਬੇਟ ਤੇ ਇੱਕ ਜਿਹੜੇ ਗੰਦੇ ਖਿਆਲਾਤ
ਦੇਖਦੇ ਆ, 18 18, 20 20 ਸਾਲ ਦੇ ਜਿਹੜੇ ਯੰਗਰ ਬॉयਜ਼ ਨੇ, ਉਹ ਵੀ ਇੱਕ ਪਾਸੇ ਰਹਿ ਗਏ। ਜਿਹੜੇ ਅੱਜ ਕੱਲ੍ਹ ਥੋੜ੍ਹੇ ਜਿਹੇ ਆ ਜਾਂਦੇ ਨੇ, ਕਹਿ ਦਈਏ ਅੱਧਖੜ 35 40 ਸਾਲ ਦੇ, ਉਹ ਵੀ ਪੋਰਨ ਵੱਲ ਬੜਾ ਧਿਆਨ।
ਅੱਜ ਗੱਲ ਕਰਦੇ ਹਾਂ ਟ੍ਰੇਨਿੰਗ ਦੇ ਪੰਜ ਇਦਾਂ ਦੇ ਪ੍ਰਿੰਸੀਪਲਸ ਜਿਹੜੇ ਕਿ ਤੁਹਾਡੀ ਮਸਲ ਬਿਲਡਿੰਗ ਜਰਨੀ 'ਚ ਜਾਂ ਫਿਟਨੈਸ ਜਰਨੀ 'ਚ ਇੱਕ ਡਰਾਸਟਿਕ ਚੇਂਜ ਲਿਆ ਸਕਦੇ ਆ, ਠੀਕ ਹੈ ਜੀ, ਜਿਹਦੇ ਨਾਲ ਤੁਹਾਡੇ ਮਸਲ ਬਿਲਡ ਬਹੁਤ ਅੱਛੇ ਹੋਣਗੇ ਜਾਂ ਤੁਹਾਡੀ ਜਿਹੜੀ ਹੈ ਇੱਕ ਫਿਟਨੈਸ ਨੂੰ ਲੈ ਕੇ ਜਿਹੜਾ ਗੋਲ ਹੈ ਉਹਦੇ 'ਚ ਬੜੀ ਹੈਲਪ ਮਿਲੂਗੀ, ਹੈ ਨਾ। ਸੋ ਪੰਜ tips ਕੀ ਨੇ? ਸੋ ਫਰਸਟ ਹੈ ਕਿ ਜਲਦੀ ਸੌਣਾ ਤੇ ਜਲਦੀ ਉੱਠਣਾ, ਨਾ। ਤੁਸੀਂ ਆਈਡੀਅਲ ਕੋਈ ਜਿਵੇਂ ਮੰਨ ਲਓ ਕਿ ਆਪਣਾ ਵਰਕ ਨਿਬੇੜ ਦਿੰਦੇ ਆ, 9 ਕੁ ਵਜੇ ਦੇ ਕਰੀਬ ਬੈੱਡ ਤੇ ਚਲੇ ਗਏ, ਠੀਕ ਹੈ, ਫੋਨ ਛੱਡ ਦਿਓ ਨਾ, ਉਹ ਜਿਹੜੀ ਆਦਤ ਹੈ। ਤੇ ਉਸ ਤੋਂ ਬਾਅਦ ਅਰਲੀ ਮਾਰਨਿੰਗ ਕੋਸ਼ਿਸ਼ ਕਰੋ ਕਿ 5 ਤੋਂ 6 ਵਜੇ ਦੇ ਵਿੱਚ ਵਿੱਚ ਉੱਠੋ। ਉਹ ਜਿਹੜਾ ਸਮਾਂ ਹੁੰਦਾ ਹੈ ਉਹ ਬੈਸਟ ਹੈ, ਠੀਕ ਹੈ। ਵੈਸੇ ਤਾਂ ਜੇ ਤੁਸੀਂ 4 ਵਜੇ ਵੀ ਉੱਠਣ ਦੀ ਟਰਾਈ ਕਰਦੇ ਹੋ ਤਾਂ ਸਭ ਤੋਂ ਬੈਸਟ ਹੈ, ਬਟ ਮੰਨਦੇ ਹਾਂ ਕਿ ਲਾਈਫ ਸ਼ਡਿਊਲ ਬਿਜ਼ੀ ਹੈ, ਉਹਦੀ ਕਰਕੇ 5 ਤੋਂ 6 ਵਜੇ ਦੇ ਵਿੱਚ ਉੱਠ ਸਕਦੇ ਹੋ, ਠੀਕ ਹੈ ਜੀ। ਸੋ ਸੈਕੰਡ ਚੇਂਜ ਕੀ ਲਿਆਉਣਾ ਤੁਸੀਂ ਕਿ ਡੇਲੀ 1 ਘੰਟਾ, 24 ਘੰਟੇ ਚੋਂ ਜਿਹੜਾ ਤੁਹਾਡਾ 1 ਘੰਟਾ ਉਹ ਤੁਹਾਡੇ ਪੂਰੇ ਡੇ ਦਾ 4% ਹੈ, ਠੀਕ ਹੈ, ਉਹ ਜ਼ਰੂਰ ਆਪਣੇ ਲਈ ਕੱਢਣਾ ਤੁਸੀਂ। ਬਾਕੀ ਸਾਰੇ ਕੰਮ ਬਾਅਦ 'ਚ, ਯਾਨੀ 1 ਘੰਟਾ ਆਪਣੇ ਵਾਸਤੇ ਕੱਢਣਾ, ਯਾਨੀ ਕਿ ਉਦੋਂ ਤੁਸੀਂ ਕੋਈ ਨਾ ਕੋਈ ਐਕਟੀਵਿਟੀ ਜਾਂ ਐਕਸਰਸਾਈਜ਼ ਜਾਂ yoga, meditation, cycling, walking, gym training, ਕੁਛ ਵੀ ਆਪਣੀ ਬਾਡੀ ਲਈ, ਠੀਕ ਹੈ ਜੀ, ਕਿ ਤੁਹਾਡੇ ਜਿਹੜਾ ਸਰੀਰ ਹੈ ਉਹ ਸਰੀਰਕ ਤੇ ਮਾਨਸਿਕ ਤੌਰ ਤੇ ਫਿੱਟ ਰਹਿ ਸਕੇ, ਠੀਕ ਹੈ ਜੀ। ਤੇ ਥਰਡ ਹੈ ਕਿ ਤੁਸੀਂ ਮੈਸਟਰਬੇਟ ਤੇ ਇੱਕ ਜਿਹੜੇ ਗੰਦੇ ਖਿਆਲਾਤ, ਤੇ ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ, ਇੱਕ ਆਪਾਂ ਲਾਈਏ ਨੈਗੇਟਿਵ, ਇੱਕ ਪੋਜ਼ਿਟਿਵ, ਹੈ ਨਾ। ਹੁਣ ਜਿਵੇਂ ਇੰਟਰਨੈਟ ਦਾ ਯੁੱਗ ਹੈ, ਜੇ ਆਪਾਂ ਇਹਦਾ ਸਹੀ ਯੂਜ਼ ਕਰੀਏ ਤਾਂ ਇਹ ਆਪਣੇ ਲਈ ਇੱਕ ਵਰਦਾਨ ਬਣਿਆ, ਪਰ ਜੇ ਆਪਾਂ ਇਹਦਾ ਮਿਸਯੂਜ਼ ਕਰਦੇ ਹਾਂ, ਯਾਨੀ ਕਿ ਅੱਜ ਕੱਲ੍ਹ ਜੋ ਆਪਾਂ ਦੇਖਦੇ ਹਾਂ 18 18, 20 20 ਸਾਲ ਦੇ ਜਿਹੜੇ ਯੰਗਰ ਬॉयਜ਼ ਨੇ, ਉਹ ਵੀ ਇੱਕ ਪਾਸੇ ਰਹਿ ਗਏ। ਜਿਹੜੇ ਅੱਜ ਕੱਲ੍ਹ ਥੋੜ੍ਹੇ ਜਿਹੇ ਆ ਜਾਂਦੇ ਨੇ, ਕਹਿ ਦਈਏ ਅੱਧਖੜ 35 40 ਸਾਲ ਦੇ, ਉਹ ਵੀ ਪੋਰਨ ਵੱਲ ਬੜਾ ਧਿਆਨ ਹੈ, ਠੀਕ ਹੈ ਜੀ। ਪਾਕਿਸਤਾਨ ਤੇ ਇੰਡੀਆ 'ਚ ਸਭ ਤੋਂ ਵੱਧ ਪੋਰਨ ਦੇਖੀ ਜਾਂਦੀ ਹੈ, ਯਾਨੀ ਕਿ ਮਿਸਯੂਜ਼ ਸਭ ਤੋਂ ਵੱਧ ਇੰਟਰਨੈਟ ਦਾ ਇੱਥੇ ਹੋ ਰਿਹਾ। ਇਹ ਚੀਜ਼ ਤੋਂ ਕਿਨਾਰਾ ਕਰ ਲੈਣਾ, ਠੀਕ ਹੈ ਜੀ। ਤੁਸੀਂ ਮੈਸਟਰਬੇਟ ਬਹੁਤ ਘਟਾ ਦੇਣੀ ਹੈ ਜਾਂ ਸੈਕਸ਼ੂਅਲ ਜਿਹੜੇ ਤੁਹਾਡੇ ਮਨ 'ਚ ਥਾਟ ਆਉਂਦੇ ਨੇ, ਖਿਆਲ ਆਉਂਦੇ ਨੇ, ਉਹਨਾਂ ਨੂੰ ਘਟਾ ਦੇਣਾ। ਤੁਸੀਂ ਇੱਕ ਲਾਈਨ ਸੁਣੀ ਹੋਊਗੀ, "Change your thoughts can change your life." ਇਹਦੇ ਤੇ ਅਮਲ ਕਰੋ ਕਿ ਜੇ ਤੁਸੀਂ ਆਪਣੇ ਖਿਆਲ ਬਦਲਦੇ ਹੋ ਤਾਂ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ, ਠੀਕ ਹੈ ਜੀ। ਸੋ ਫੋਰਥ ਹੈ ਕਿ ਤੁਸੀਂ 5 ਤੋਂ 6 ਮੀਲਾਂ ਰੂਟੀਨ 'ਚ ਹੈਲਦੀ ਮੀਲਸ ਖਾਣੀ ਹੈ, ਠੀਕ ਹੈ ਜੀ। ਹੈਲਦੀ ਮੀਲਸ ਜਿਹੜੀਆਂ ਕਿ ਤੁਸੀਂ ਘਰ ਦਾ ਖਾਣਾ ਹੋਵੇ ਜਾਂ ਫਰੂਟਸ ਹੋਣ ਜਾਂ ਕੋਈ ਫਰੈਸ਼ ਮਿਲਕ ਜਾਂ ਫਰੈਸ਼ ਜੂਸ, ਇਹ ਚੀਜ਼ਾਂ, ਨਾ ਕਿ ਜਿਹੜਾ ਅਨਹੈਲਦੀ ਫੂਡ ਹੈ, ਫਰਾਈਡ ਆਈਟਮਸ ਨੇ, ਠੀਕ ਹੈ, ਜਾਂ ਫਿਰ ਪ੍ਰੋਸੈਸਡ ਫੂਡ ਹੈ, ਉਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਬਣਾ ਕੇ ਰੱਖੋ, ਠੀਕ ਹੈ ਜੀ। ਮੈਂ ਇਹ ਨਹੀਂ ਕਹਿੰਦਾ ਨਹੀਂ ਖਾਣੇ, ਕਦੇ ਮੰਥਲੀ ਇੱਕ ਅੱਧੀ ਵਾਰ ਆਪਾਂ ਲੈ ਸਕਦੇ ਹਾਂ ਲਿਟਲ ਜਿਹੀ ਬਾਈਟ, ਠੀਕ ਹੈ ਜੀ, ਬਟ ਰੂਟੀਨ 'ਚ ਨਹੀਂ, ਠੀਕ ਹੈ ਜੀ। ਔਰ ਫਿਫਥ ਹੈ ਕਿ ਤੁਸੀਂ ਇੱਕ ਡੇਲੀ ਦੀ ਕੋਈ ਵੀ ਇੱਕ ਬੁੱਕ ਲਾ ਲਓ, ਕੋਈ ਇੱਕ ਧਾਰਮਿਕ ਗ੍ਰੰਥ ਲਾ ਲਓ ਜਾਂ ਕੁਝ ਵੀ ਜੋ ਤੁਹਾਨੂੰ ਅੱਛਾ ਲੱਗਦਾ ਪੜ੍ਹਨਾ ਨਾ, ਉਹਦੇ ਤੁਸੀਂ 5 ਤੋਂ 10 ਪੇਜ ਰੋਜ਼ ਦੇ ਰੀਡ ਕਰਨੇ ਆ। ਤੁਸੀਂ ਦੇਖੋਗੇ ਕਿ ਇਹ 1 ਤੋਂ 1.5 ਮਹੀਨਾ ਜੇ ਅਪਲਾਈ ਕਰੋਗੇ, ਤੁਹਾਡੀ ਬਾਡੀ ਦੇ ਵਿੱਚ ਜਿਹੜਾ ਉਹ ਇੱਕ ਜ਼ਮੀਨ ਅਸਮਾਨ ਦਾ ਅੰਤਰ ਹੋਊਗਾ। ਤੁਹਾਡੀ ਸੋਚਣੀ ਬਦਲ ਜੇਗੀ, ਠੀਕ ਹੈ, ਤੁਹਾਡੇ ਤੌਰ ਤਰੀਕੇ ਬਦਲ ਜਾਣਗੇ, ਤੁਹਾਡੇ ਸਾਹਮਣੇ ਵਾਲੇ ਨਾਲ ਗੱਲ ਕਰਨ ਦਾ ਲਹਿਜਾ ਬਦਲ ਜਾਏਗਾ, ਤੁਹਾਡੇ 'ਚ ਸਬਰ ਸੰਤੋਖ ਕਿੰਨਾ ਆ ਜਾਏਗਾ, ਠੀਕ ਹੈ ਜੀ, ਤੇ ਤੁਹਾਡੀ ਜਿਹੜੀ ਸੋਚ ਹੈ ਉਹ ਕਿਤੇ ਨਾ ਕਿਤੇ ਰੱਬ ਨਾਲ ਬਿਰਤੀ ਲੱਗਣੀ ਸ਼ੁਰੂ ਹੋ ਜਾਏਗੀ। ਅਗਰ ਵੀਡੀਓ ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। Thank you.